ਦੋਸਤੋ, ਜਦੋਂ ਵੀ ਕਿਸੇ ਦਾ ਕੋਈ ਸੁਪਨਾ ਪੂਰਾ ਹੁੰਦਾ ਹੈ ਤਾਂ ਉਸ ਦੀ ਖੁਸ਼ੀ ਸਭ ਤੋਂ ਵੱਡੀ ਹੁੰਦੀ ਹੈ। ਉਸ ਦੇ ਚਿਹਰੇ ਤੇ ਇੱਕ ਅਜਿਹਾ ਨੂਰ ਹੁੰਦਾ ਹੈ ਜੋ ਸ਼ਾਇਦ ਪਹਿਲਾਂ ਕਦੇ ਵੀ ਨਹੀਂ ਆਇਆ ਹੁੰਦਾ। ਅਜਿਹਾ ਹੀ ਕੁਝ ਗਾਇਕ Parmish Verma ਦੇ ਨਾਲ ਹੋਇਆ, ਜਿਨ੍ਹਾਂ ਨੇ ਆਪਣਾ ਸਭ ਤੋਂ ਵੱਡਾ ਸੁਪਨਾ ਪੂਰਾ ਕਰ ਲਿਆ, ਜਿਸ ਮਗਰੋਂ ਉਹਨਾਂ ਨੇ ਭਾਵੁਕ ਹੋ ਕੇ ਨਾਲੇ ਤਾਂ ਇੱਕ ਕੈਪਸ਼ਨ ਲਿਖਿਆ ਤੇ ਨਾਲ ਹੀ ਨਾਲ ਇਸ ਵੀਡੀਓ ਨੂੰ ਆਪਣੇ ਦੋਸਤਾਂ, ਮਿੱਤਰਾਂ ਅਤੇ ਆਪਣੇ ਫੈਨਸ ਵਾਸਤੇ ਸਾਂਝਾ ਕੀਤਾ। ਹੋਰ ਤਾਂ ਹੋਰ ਇੰਨੀ ਕੁ ਜ਼ਿਆਦਾ ਖੁਸ਼ੀ ਚੜੀ ਕਿ ਆਪਣੇ ਬਾਪੂ ਨੂੰ ਘੁੱਟ ਕੇ ਜੱਫੀ ਵੀ ਪਾ ਲਈ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ Parmish Verma ਆਪਣੇ ਭਰਾ, ਆਪਣੀ ਮਾਂ ਅਤੇ ਬਾਪੂ ਨੂੰ ਜੱਫੀ ਪਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ Parmish Verma ਨੇ ਆਪਣਾ ਸਭ ਤੋਂ ਵੱਡਾ ਸੁਪਨਾ ਪੂਰਾ ਕਰ ਲਿਆ। ਜੀ ਹਾਂ, Parmish Verma ਨੇ ਕਰੋੜਾਂ ਦੀ ਗੱਡੀ ਲੈਂਬਰਗਿਨੀ ਖਰੀਦੀ ਹੈ। Parmish Verma ਨੇ ਇਸ ਦਾ ਪੂਰਾ ਵੀਡੀਓ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸਾਂਝਾ ਕੀਤਾ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਦੋਂ Parmish Verma ਗੱਡੀ ਲੈਣ ਜਾਂਦੇ ਹੈ ਤਾਂ ਉਹਨਾਂ ਦੇ ਨਾਲ ਉਹਨਾਂ ਦਾ ਛੋਟਾ ਭਰਾ ਤੇ ਬਾਪੂ ਵੀ ਮੌਜੂਦ ਹੁੰਦੇ ਹੈ। ਗੱਡੀ ਲੈਣ ਮਗਰੋਂ Parmish Verma ਆਪਣੇ ਬਾਪੂ ਨੂੰ ਘੁੱਟ ਕੇ ਜੱਫੀ ਪਾਉਂਦਾ। ਵੀਡੀਓ ਸਾਂਝੀ ਕਰਦੇ ਹੋਏ Parmish Verma ਨੇ ਇੱਕ ਬਹੁਤ ਹੀ ਭਾਵੁਕ ਜਿਹਾ ਕੈਪਸ਼ਨ ਵੀ ਲਿਖਿਆ ਕਿ ਰੱਬ ਮਨ ਦੀ ਆਵਾਜ਼ ਸੁਣ ਲੈਂਦਾ ਹੈ। ਕਲਾਸਰੂਮ ਬਾਹਰ ਕੰਧ ਵੱਲ ਮੂੰਹ ਕਰਕੇ ਖੜਾ ਬੱਚਾ ਰੱਬ ਨੂੰ ਆਪਣੇ ਸੁਪਨਿਆਂ ਦਾ ਦਰਸ਼ਕ ਬਣਾ ਕੇ ਰੋਜ਼ ਆਉਂਦਾ ਰਿਹਾ ਤੇ ਰੱਬ ਨੂੰ ਸੁਪਨੇ ਸੁਣਾਉਂਦਾ ਰਿਹਾ ਤੇ ਅੱਜ ਇੱਕ ਸੁਪਨਾ ਸੱਚ ਹੋ ਗਿਆ ਤੇ ਇਹ ਦਿਨ ਤੁਹਾਡੇ ਸਾਥ ਬਿਨਾਂ ਕਦੇ ਵੀ ਨਹੀਂ ਆ ਸਕਦਾ ਸੀ। ਮੈਂ ਆਪਣੇ ਫੈਨਸ ਨੂੰ ਸੁਪਨੇ ਦੇਖਣ ਦੇ ਲਈ ਕਹਿ ਰਿਹਾ ਹਾਂ। Parmish Verma ਦਾ ਇੱਕ ਸੁਪਨਾ ਪੂਰਾ ਹੋਇਆ ਕਿਉਂਕਿ Parmish Verma ਨੇ ਕਰੋੜਾਂ ਰੁਪਏ ਦੀ ਗੱਡੀ ਲੈਂਬਰਗਿਨੀ ਖਰੀਦੀ ਹੈ ਤੇ ਗੱਡੀ ਉਹਨਾਂ ਨੇ ਆਪਣੀ ਮਿਹਨਤ ਸਦਕਾ ਹੀ ਖਰੀਦੀ ਹੈ। ਦੋਸਤੋ, ਜਦੋਂ ਵੀ ਕਿਸੇ ਦਾ ਕੋਈ ਸੁਪਨਾ ਪੂਰਾ ਹੁੰਦਾ ਹੈ ਤਾਂ ਉਸ ਦੀ ਖੁਸ਼ੀ ਸਭ ਤੋਂ ਵੱਡੀ ਹੁੰਦੀ ਹੈ। ਉਸ ਦੇ ਚਿਹਰੇ ਤੇ ਇੱਕ ਅਜਿਹਾ ਨੂਰ ਹੁੰਦਾ ਹੈ ਜੋ ਸ਼ਾਇਦ ਪਹਿਲਾਂ ਕਦੇ ਵੀ ਨਹੀਂ ਆਇਆ ਹੁੰਦਾ। ਅਜਿਹਾ ਹੀ ਕੁਝ ਗਾਇਕ Parmish Verma ਦੇ ਨਾਲ ਹੋਇਆ, ਜਿਨ੍ਹਾਂ ਨੇ ਆਪਣਾ ਸਭ ਤੋਂ ਵੱਡਾ ਸੁਪਨਾ ਪੂਰਾ ਕਰ ਲਿਆ, ਜਿਸ ਮਗਰੋਂ ਉਹਨਾਂ ਨੇ ਭਾਵੁਕ ਹੋ ਕੇ ਨਾਲੇ ਤਾਂ ਇੱਕ ਕੈਪਸ਼ਨ ਲਿਖਿਆ ਤੇ ਨਾਲ ਹੀ ਨਾਲ ਇਸ ਵੀਡੀਓ ਨੂੰ ਆਪਣੇ ਦੋਸਤਾਂ, ਮਿੱਤਰਾਂ ਅਤੇ ਆਪਣੇ ਫੈਨਸ ਵਾਸਤੇ ਸਾਂਝਾ ਕੀਤਾ। ਹੋਰ ਤਾਂ ਹੋਰ ਇੰਨੀ ਕੁ ਜ਼ਿਆਦਾ ਖੁਸ਼ੀ ਚੜੀ ਕਿ ਆਪਣੇ ਬਾਪੂ ਨੂੰ ਘੁੱਟ ਕੇ ਜੱਫੀ ਵੀ ਪਾ ਲਈ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ Parmish Verma ਆਪਣੇ ਭਰਾ, ਆਪਣੀ ਮਾਂ ਅਤੇ ਬਾਪੂ ਨੂੰ ਜੱਫੀ ਪਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ Parmish Verma ਨੇ ਆਪਣਾ ਸਭ ਤੋਂ ਵੱਡਾ ਸੁਪਨਾ ਪੂਰਾ ਕਰ ਲਿਆ। ਜੀ ਹਾਂ, Parmish Verma ਨੇ ਕਰੋੜਾਂ ਦੀ ਗੱਡੀ ਲੈਂਬਰਗਿਨੀ ਖਰੀਦੀ ਹੈ। Parmish Verma ਨੇ ਇਸ ਦਾ ਪੂਰਾ ਵੀਡੀਓ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸਾਂਝਾ ਕੀਤਾ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਦੋਂ Parmish Verma ਗੱਡੀ ਲੈਣ ਜਾਂਦੇ ਹੈ ਤਾਂ ਉਹਨਾਂ ਦੇ ਨਾਲ ਉਹਨਾਂ ਦਾ ਛੋਟਾ ਭਰਾ ਤੇ ਬਾਪੂ ਵੀ ਮੌਜੂਦ ਹੁੰਦੇ ਹੈ। ਗੱਡੀ ਲੈਣ ਮਗਰੋਂ Parmish Verma ਆਪਣੇ ਬਾਪੂ ਨੂੰ ਘੁੱਟ ਕੇ ਜੱਫੀ ਪਾਉਂਦਾ। ਵੀਡੀਓ ਸਾਂਝੀ ਕਰਦੇ ਹੋਏ Parmish Verma ਨੇ ਇੱਕ ਬਹੁਤ ਹੀ ਭਾਵੁਕ ਜਿਹਾ ਕੈਪਸ਼ਨ ਵੀ ਲਿਖਿਆ ਕਿ ਰੱਬ ਮਨ ਦੀ ਆਵਾਜ਼ ਸੁਣ ਲੈਂਦਾ ਹੈ। ਕਲਾਸਰੂਮ ਬਾਹਰ ਕੰਧ ਵੱਲ ਮੂੰਹ ਕਰਕੇ ਖੜਾ ਬੱਚਾ ਰੱਬ ਨੂੰ ਆਪਣੇ ਸੁਪਨਿਆਂ ਦਾ ਦਰਸ਼ਕ ਬਣਾ ਕੇ ਰੋਜ਼ ਆਉਂਦਾ ਰਿਹਾ ਤੇ ਰੱਬ ਨੂੰ ਸੁਪਨੇ ਸੁਣਾਉਂਦਾ ਰਿਹਾ ਤੇ ਅੱਜ ਇੱਕ ਸੁਪਨਾ ਸੱਚ ਹੋ ਗਿਆ ਤੇ ਇਹ ਦਿਨ ਤੁਹਾਡੇ ਸਾਥ ਬਿਨਾਂ ਕਦੇ ਵੀ ਨਹੀਂ ਆ ਸਕਦਾ ਸੀ। ਮੈਂ ਆਪਣੇ ਫੈਨਸ ਨੂੰ ਸੁਪਨੇ ਦੇਖਣ ਦੇ ਲਈ ਕਹਿ ਰਿਹਾ ਹਾਂ। Parmish Verma ਦਾ ਇੱਕ ਸੁਪਨਾ ਪੂਰਾ ਹੋਇਆ ਹੈ, ਕਿਉਂਕਿ Parmish Verma ਨੇ ਕਰੋੜਾਂ ਰੁਪਏ ਦੀ ਗੱਡੀ ਲੈਂਬਰਗਿਨੀ ਖਰੀਦੀ ਹੈ ਤੇ ਗੱਡੀ ਉਹਨਾਂ ਨੇ ਆਪਣੀ ਮਿਹਨਤ ਸਦਕਾ ਹੀ ਖਰੀਦੀ ਹੈ।